ਹਾਂਜੀ ਖਹਿਰਾ ਸਾਹਿਬ, ਦੱਸ ਦਿਓ ਕਿ ਅੱਜ ਜਿਮਨੀ ਚੋਣਾਂ ਨੂੰ ਲੈ ਕੇ ਜਿਹੜੇ ਕੰਪੇਨ ਕੀਤੀ ਜਾ ਰਹੀ ਹੈ।
ਦੇਖੋ, ਅਸੀਂ ਤਾਂ ਸਿਰਫ ਇਹ ਕਹਿਣ ਆਏ ਹਾਂ ਲੋਕਾਂ ਨੂੰ ਕਿ ਇਹ ਸਰਕਾਰ ਆਮ ਆਦਮੀ ਦੀ ਪੰਜਾਬ 'ਚ ਫੇਲ ਹੋ ਚੁੱਕੀ ਆ। ਇਹਨਾਂ ਨੇ ਸਾਡੇ ਪਿਛਲੇ ਝੋਨੇ ਦਾ ਜਿਹੜਾ ਸੀਜ਼ਨ ਚੱਲਿਆ, ਇਹਦੇ 'ਚ ਇਹਨਾਂ ਦੀ ਮਿਲੀ ਭੁਗਤ ਨਾਲ ਸਾਡੇ ਕਿਸਾਨਾਂ ਦੀ ਰੱਜ ਕੇ ਲੁੱਟ ਹੋਈ ਆ। ਢਾਈ ਸੌ, ਤਿੰਨ ਸੌ, ਚਾਰ ਸੌ ਰੁਪਇਆ ਪ੍ਰਤੀ ਕੁਇੰਟਲ ਭਾਅ ਘੱਟ ਮਿਲਿਆ ਵਾ, ਮੰਡੀਆਂ 'ਚ ਰੋਲਿਆ ਵਾ, ਉਹਨਾਂ ਨੂੰ ਰੋਂਦਿਆ ਵਾ ਔਰ ਉਹਨਾਂ ਦੀ ਤੋਹੀਨ ਕੀਤੀ ਆ। ਔਰ ਮੈਂ ਸਮਝਦਾ ਕਿ ਪਹਿਲੀ ਵਾਰ ਇਹ ਹੋਇਆ ਸਾਡੇ ਪਿਛਲੇ ਚਾਲੀ ਪੰਜਾਹ ਸਾਲ ਤੋਂ, ਜਦੋਂ ਝੋਨੇ ਦੀ ਫਸਲ ਆਉਂਦੀ, ਕਿਸੇ ਹੋਰ ਸਰਕਾਰ ਨੇ ਇੱਦਾਂ ਰੋਲਿਆ ਨਹੀਂ ਸੀ ਕਿਸਾਨ ਨੂੰ ਜਿੱਦਾਂ ਇਹਨਾਂ ਨੇ ਰੋਲਿਆ। ਅੱਜ ਸਾਡੇ ਤੇ ਪਿਛਲੇ ਢਾਈ ਸਾਲਾਂ 'ਚ ਇੱਕ ਲੱਖ ਕਰੋੜ ਦਾ ਕਰਜ਼ਾ ਚਾੜ੍ਹ ਦਿੱਤਾ ਵਾ ਔਰ ਉਹ ਉਹ ਪਿੰਡਾਂ ਉਹ ਕਰਜ਼ਾ ਕਿਤੇ ਲੱਗਿਆ ਵੀ ਨਹੀਂ ਗਾ। ਪਿੰਡਾਂ 'ਚ ਢਾਈ ਸਾਲਾਂ 'ਚ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ। ਔਰ ਇਸ ਤੋਂ ਇਲਾਵਾ ਜੋ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਦੇਣਾ ਸੀਗਾ, ਉਹਦੇ ਤੇ ਮੁੱਕਰੇ ਨੇ, ਤੇ ਨਸ਼ੇ ਨੂੰ ਰੋਕਣ ਦੀ ਗੱਲ ਕਰਦੇ ਸੀ, ਉਹਦੇ ਤੇ ਫੇਲ ਹੋਏ ਨੇ। ਅੱਜ ਪੰਜਾਬ ਦੇ ਵਿੱਚ ਮੈਂ ਸਮਝਦਾ ਵਾਂ ਕਿ ਅਰਾਜਕਤਾ ਦਾ ਮਾਹੌਲ ਆ, ਗੈਂਗਸਟਰਸ ਦਾ ਰਾਜ ਹੈ, ਜੇਲ੍ਹਾਂ 'ਚੋਂ ਬੈਠੇ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਫਰੌਤੀਆਂ ਦਿੱਤੀਆਂ ਜਾ ਰਹੀਆਂ। ਲਾਰੈਂਸ ਬਿਸ਼ਨੋਈ ਵਰਗਾ ਆਦਮੀ ਜਿਹੜਾ ਸਿੱਧੂ ਮੂਸੇਵਾਲੇ ਦਾ ਕਾਤਲ ਹੈ, ਉਹਨੂੰ ਪੰਜਾਬ ਪੁਲਿਸ ਪੁਲਿਸ ਦੇ ਦਫ਼ਤਰਾਂ ਵਿੱਚ ਬਿਠਾ ਕੇ ਉਹਦੀ ਇੰਟਰਵਿਊ ਕਰਾਉਂਦੀ ਆ, ਉਹਨੂੰ ਪ੍ਰੋਟੈਕਸ਼ਨ ਕਰਦੀ ਆ। ਡੇਰਾ ਸੱਚਾ ਸੌਦਾ ਜਿਹੜਾ ਸਾਡਾ ਗੁਨਾਹਗਾਰ ਹੈ ਬੇਅਦਬੀਆਂ ਦਾ, ਉਹਦੀ ਹਿਫਾਜ਼ਤ ਕੀਤੀ ਜਾ ਰਹੀ ਆ। ਹਰ ਪਾਸੇ ਮੈਂ ਸਮਝਦਾ ਕਿ ਅਰਾਜਕਤਾ ਦਾ ਮਾਹੌਲ ਆ। ਥੋੜ੍ਹੇ ਦਿਨ ਪਹਿਲਾਂ ਇਹਦੀ ਭਗਵੰਤ ਮਾਨ ਦੀ ਪੁਲਿਸ ਨੇ ਬਠਿੰਡੇ ਵਿੱਚ ਰਾਇਕੇ ਕਲਾਂ ਵਿੱਚ ਕਿਸਾਨਾਂ ਤੇ ਲਾਠੀਚਾਰਜ ਕੀਤਾ, ਬਹੁਤ ਬੇਰਹਿਮੀ ਨਾਲ ਉਹਨਾਂ ਨੂੰ ਕੁੱਟਿਆ ਵਾ। ਔਰ ਪਿਛਲੇ ਢਾਈ ਸਾਲਾਂ ਤੋਂ ਔਰਤਾਂ ਦੀਆਂ ਚੁੰਨੀਆਂ, ਚਾਹੇ ਉਹ ਆਂਗਣਵਾੜੀਆਂ ਨੇ, ਚਾਹੇ ਉਹ ਟੀਚਰਸ ਨੇ, ਕੋਈ ਵਰਗ ਇੱਦਾਂ ਦਾ ਨਹੀਂ ਛੱਡਿਆ ਜਿਹਦੇ ਨਾਲ ਇਹਨਾਂ ਨੇ ਜ਼ਿਆਦਤੀ ਨਹੀਂ ਕੀਤੀ। ਸੋ ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ, ਇਕੱਲੇ ਡੇਰਾ ਬਾਬਾ ਨਾਨਕ ਨਹੀਂ ਬਲਕਿ ਚਾਰੇ ਜਿਮਨੀ ਚੋਣਾਂ ਵਿੱਚ ਤੁਹਾਡੇ ਕੋਲ ਇੱਕ ਮੌਕਾ ਵਾ। ਅਗਰ ਤੁਸੀਂ ਇਸ ਸਰਕਾਰ ਨੂੰ ਸਬਕ ਸਿਖਾਓਗੇ ਤਾਂ ਫਿਰ ਮੈਂ ਸਮਝਦਾ ਕਿ ਅਗਲੇ ਬਕਾਇਆ ਟਾਈਮ ਇਹ ਤੁਹਾਡੇ ਨਾਲ ਇਨਸਾਫ ਕਰਨਗੇ, ਵਰਨਾ ਇਹ ਝੂਠੇ ਪਰਚੇ ਦਰਜ ਕਰਨਗੇ। ਉੱਥੇ ਕੇਜਰੀਵਾਲ ਰੋਂਦਾ ਵਾ, ਮੋਦੀ ਸਾਡੇ ਨਾਲ ਤਾਨਾਸ਼ਾਹੀ ਕਰ ਰਿਹਾ, ਸਾਡੇ ਤੇ ਪਰਚੇ ਦਰਜ ਕਰ ਰਿਹਾ, ਉਹਦੇ ਨਾਲੋਂ ਵੱਧ ਜ਼ੁਲਮ ਆਪਣੇ ਸਿਆਸੀ ਵਿਰੋਧੀਆਂ ਤੇ ਇਹਨਾਂ ਨੇ ਪੰਜਾਬ ਦੇ ਵਿੱਚ ਇੱਥੇ ਉਸੇ ਪੁਲਿਸ ਦਾ ਤੇ ਵਿਜੀਲੈਂਸ ਦਾ ਦੁਰਇਸਤੇਮਾਲ ਕਰਕੇ, ਮਿਸਯੂਜ਼ ਕਰਕੇ ਕੀਤੇ ਨੇ। ਔਰ ਅਖੀਰ 'ਚ ਮੈਂ ਕਹਿਣਾ ਚਾਹੁੰਦਾ ਕਿ ਕੇਜਰੀਵਾਲ ਸਾਹਿਬ ਇੱਥੇ ਆਣ ਕੇ ਕਹਿੰਦੇ ਨੇ ਕਿ ਇਹ ਲੜਾਈ ਜਿਹੜੀ ਆ ਇਹ ਬੇਈਮਾਨ ਤੇ ਇਮਾਨਦਾਰ ਰੰਧਾਵੇ 'ਚ ਆ। ਸੁਖਜਿੰਦਰ ਸਿੰਘ ਰੰਧਾਵੇ ਨੂੰ ਬੇਈਮਾਨ ਕਹਿਣ ਤੋਂ ਪਹਿਲਾਂ ਇੱਕ ਵਾਰ ਕੇਜਰੀਵਾਲ ਸਾਹਿਬ ਨੂੰ ਆਪਣੇ ਗਿਰੇਬਾਨ 'ਚ ਝਾਤਣਾ ਚਾਹੀਦਾ ਕਿ ਉਹਨਾਂ ਦੇ ਇਲਜ਼ਾਮ ਕੀ ਲੱਗੇ ਨੇ। ਰੰਧਾਵੇ ਤੇ ਤਾਂ ਹਾਲੇ ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਇਲਜ਼ਾਮ ਤੇ ਨਾ ਕੋਈ ਕਿਸੇ ਤਰ੍ਹਾਂ ਦਾ ਕੇਸ। ਕੇਜਰੀਵਾਲ ਤਾਂ ਯਾਰ ਕੇਸ ਭੁਗਤ ਰਿਹਾ ਵਾ, ਛੇ ਮਹੀਨੇ ਜੇਲ੍ਹ ਕੱਟ ਕੇ ਆਇਆ, ਸੱਤ ਸੌ ਕਰੋੜ ਰੁਪਏ ਦਾ ਸ਼ਰਾਬ ਘੁਟਾਲੇ ਦਾ ਉਹਦੇ ਤੇ ਆ ਇਲਜ਼ਾਮ ਆ। ਸੁਪਰੀਮ ਕੋਰਟ 'ਚ ਮਸੀ ਜ਼ਮਾਨਤਾਂ ਮਿਲੀਆਂ। ਉਹ ਕੀ ਕਹਿੰਦੇ ਹੁੰਦੇ ਆ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ। ਕਿਸੇ ਹੋਰ ਨੂੰ ਬੇਈਮਾਨ ਕਹਿਣ ਤੋਂ ਪਹਿਲਾਂ ਇੱਕ ਵਾਰ ਆਪਣੇ ਅੰਦਰ ਉਹਨਾਂ ਨੂੰ ਝਾਤ ਮਾਰਨੀ ਚਾਹੀਦੀ ਆ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ ਖਹਿਰਾ ਸਾਹਿਬ? ਤੁਸੀਂ ਆਏ ਹੋ ਇੱਥੇ, ਪਿਛਲੇ ਦਿਨੀ ਕੱਲ੍ਹ ਪਰਸੋਂ ਦੀ ਗੱਲ ਹੈ, ਜਿਹੜੀ ਇਹਨਾਂ ਦੇ ਹੀ ਕੋਈ ਵਰਕਰ ਦੇ ਉੱਤੇ ਜਿਹੜੀ ਗੱਡੀ ਨੂੰ ਸਾਈਡ ਮਾਰ ਜਿਹੜਾ ਸੁੱਟ ਦਿੱਤਾ ਗਿਆ ਹੈ।
ਮੈਂ ਤਾਂ ਨਹੀਂ ਕਹਿਣਾ ਨਾ, ਪੰਜਾਬ ਦੇ ਵਿੱਚ ਅਰਾਜਕਤਾ ਦਾ ਮਾਹੌਲ ਆ, ਲੁੱਟ ਖਸੁੱਟ ਦਾ ਮਾਹੌਲ ਆ, ਇੰਨਾ ਜ਼ਿਆਦਾ ਭੈ ਆ ਲੋਕਾਂ ਦੇ ਵਿੱਚ। ਕੋਈ ਦਿਨ ਨਹੀਂ ਹੁੰਦਾ ਜਿੱਦਣ ਕੋਈ ਵੱਡੀ ਵਾਰਦਾਤ ਨਹੀਂ ਹੁੰਦੀ, ਕਤਲ ਨਹੀਂ ਹੁੰਦੇ, ਫਿਰੌਤੀਆਂ ਨਹੀਂ ਹੁੰਦੀਆਂ, ਐਨ ਆਰ ਆਈਜ਼ ਨਹੀਂ ਮਾਰੇ ਜਾਂਦੇ। ਔਰ ਮੈਂ ਸਮਝਦਾ ਜਿਹੜਾ ਆ ਜਿਹੜਾ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਦਾ ਮੈਂ ਜ਼ਿਕਰ ਕੀਤਾ ਵਾ, ਇਹ ਤਾਈਓ ਹੋ ਸਕਦਾ ਨਾ ਜਦੋਂ ਸਰਕਾਰ ਉਹਨਾਂ ਨੂੰ ਪ੍ਰੋਟੈਕਟ ਕਰਦੀ ਹੈ।
ਪਰ ਸਰਕਾਰ ਕਹਿ ਰਹੀ ਹੈ ਕਿ ਪਹਿਲਾਂ ਇਹਨਾਂ ਦੇ ਹੀ ਪਾਲੇ ਹੋਏ ਹੁੰਦੇ ਸੀਗੇ, ਹੁਣ ਇਹ ਸਾਡੇ ਉੱਤੇ ਤੰਜ ਕੱਸ ਰਹੇ ਨੇ।
ਦੇਖੋ, ਇਹ ਇਹ ਹਰ ਗੱਲ ਦਾ ਇਹ ਕਹਿਣਾ ਕਿ ਇਹ ਪਿਛਲੀਆਂ ਸਰਕਾਰਾਂ ਸੀ, ਅਗਰ ਇਹ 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 ਬਹਾਨਾ ਤੁਸੀਂ ਦੋ ਚਾਰ ਪੰਜ ਮਹੀਨੇ ਬਣਾ ਸਕਦੇ ਹੋ, ਹੁਣ ਤੁਸੀਂ ਅੱਧਾ ਟਾਈਮ ਸਰਕਾਰ ਦਾ ਲੰਘ ਚੁੱਕੇ ਹੋ। ਜੋ ਵੀ ਅੱਜ ਅਗਰ ਅਰਾਜਕਤਾ ਹੈ ਜਾਂ ਮਾਹੌਲ ਖਰਾਬ ਹੈ ਪੰਜਾਬ 'ਚ, ਉਹ ਸਿੱਧੀ ਸਿੱਧੀ ਲਾਅ ਐਂਡ ਆਰਡਰ ਦੀ ਪੰਜਾਬ ਸਰਕਾਰ ਆਪਣਾ ਪੱਲਾ ਨਹੀਂ ਝਾੜ ਸਕਦੀ। ਇਸ ਕਰਕੇ ਬੇਤਹਾਸ਼ਾ ਪੰਜਾਬ ਦੇ ਵਿੱਚ ਜਿਹੜੀ ਇਸ ਵਕਤ ਨੇ ਉਹ ਲਾਅ ਐਂਡ ਆਰਡਰ ਦਾ ਬੜਾ ਵੱਡਾ ਮੁੱਦਾ ਆਲਰੇਡੀ ਹੈਗਾ ਜੀ।
ਠੀਕ ਹੈ।